ਸੋ ਲਾਈਵ ਹੋਇਆ ਤੁਹਾਡਾ ਰਿਸ਼ੀ ਨਗਰ ਦੇ ਉੱਤੇ ਦੱਸ ਦਈਏ ਕਿ ਕਿਸੇ ਘਰ 'ਚ ਹਮਲਾ ਹੋਣ ਦਾ ਜਿਹੜਾ ਕਿ ਮਾਮਲਾ ਸਾਹਮਣੇ ਆਇਆ, ਸੋ ਉਹਨਾਂ ਨਾਲ ਗੱਲ ਕਰਦੇ ਹਾਂ।
ਕੁਛ ਨੀ, ਸਾਡੇ ਘਰ ਜਾਗਰਣ ਹੋ ਰਿਹਾ ਹੈ, ਆ ਕੇ ਸਾਡੇ ਤੇ ਹਮਲਾ ਕਰਨ ਆਏ। ਆਪਣੇ ਘਰ ਆਪ ਹੀ ਸਾਰਾ ਕੁਝ ਕਰਕੇ, ਬੋਤਲਾਂ ਬੂਤਲਾਂ ਤੋੜ ਕੇ ਸਾਡੇ ਘਰ ਆ ਗਏ।
ਕੌਣ ਆਏ ਜੀ?
ਉਹ ਜਿਹੜਾ ਬਾਹਰ ਅਜੇ ਹੁਣੀ ਜਿਨ੍ਹਾਂ ਨਾਲ ਲੜਾਈ ਹੋਈ ਸੀ।
ਇਹਦਾ ਛੋਟਾ ਭਰਾ ਹੋਰ ਕੌਣ ਕੌਣ ਸੀਗੇ?
ਸਨੀ। ਹਾਂਜੀ।
ਮੈਂ ਕਿਹਾ ਕੌਣ ਕੌਣ ਸੀਗੇ? ਮੈਂ
ਇੱਕ ਦੋ ਜਣੇ ਸੀਗੇ, ਤਿੰਨ ਜਣੇ ਸੀਗੇ, ਦੋ ਜਣੇ ਮੋਰੇ ਆਏ, ਬਾਕੀ ਪਿੱਛੇ।
ਭਾਜੀ, ਅੱਜ ਤੋਂ 3-4 ਦਿਨ ਪਹਿਲਾਂ ਨਾ ਝਗੜਾ ਹੋਇਆ ਸੀਗਾ, ਜਿਹਦੇ ਵਿੱਚ ਮੇਰਾ ਬ੍ਰਦਰ ਆ ਛੋਟਾ ਜਵੇਸ਼, ਜਿਹਦੇ ਵਿੱਚ ਆਟੋ ਮਾਰ ਕੇ ਨਾ ਜਾਨੋਂ ਮਾਰਨ ਦੀ ਮਨਸ਼ਾ ਨਾਲ ਅਜੇ ਦੇ ਭਰਾ ਸਣੀ ਖੋਸਲੇ ਨੇ ਆਟੋ ਮਾਰਿਆ ਵਾ। ਸਾਡੇ ਘਰੇ ਮਾਤਾ ਰਾਣੀ ਦੀ ਚੌਂਕੀ ਸੀਗੀ, ਸਾਡੇ ਸਾਰੇ ਰਿਸ਼ਤੇਦਾਰ ਆਏ ਹੋਏ, ਮਹੱਲੇਦਾਰ ਖੜੇ ਆ। ਅਸੀਂ ਇਦਾਂ ਦਾ ਕੋਈ ਕੰਮ ਨਹੀਂ ਕੀਤਾ।
ਮਾੜਾ ਪਿੱਛੇ ਆਈਏ ਮਾੜਾ ਭਾਜੀ।
ਇਹਨਾਂ ਨੇ ਆਪਣੇ ਘਰ ਆਪ ਹਮਲਾ ਕਰਵਾ ਕੇ ਉਸ ਤੋਂ ਬਾਅਦ ਘੱਟੋ ਘੱਟ 30-35 ਜਣੇ ਸੀਗੇ, ਜਿਹਦੇ ਵਿੱਚ ਸਣੀ ਖੋਸਲਾ ਆਇਆ ਵਾ ਗਲੀ ਦੇ ਵਿੱਚ ਤੇ ਆ ਕੇ ਬੜਕਾ ਬੁੜਕਾ ਮਾਰੀਆਂ ਵਾ।
ਭਾਜੀ, ਅੱਜ ਕੀ ਹੋਇਆ?
ਭਾਜੀ, ਅੱਜ ਦਾ ਮੁੱਦਾ ਇਹ ਹੋਇਆ, ਸਾਡੇ ਘਰ ਚੌਂਕੀ ਸੀਗੀ ਮਾਤਾ ਰਾਣੀ ਦੀ ਕਰਾਈ ਹੋਈ, ਠੀਕ ਆ ਜੀ। ਅਜੇ ਖੋਸਲੇ ਦੇ ਕੱਲ ਰਾਤ FIR ਦਰਜ ਹੋ ਗਈ ਆ 3 ਨੰਬਰ ਦੇ ਵਿੱਚ। ਉਸ ਤੋਂ ਬਾਅਦ ਅਜੇ ਖੋਸਲੇ ਨੂੰ ਜਦੋਂ ਪਤਾ ਲੱਗਾ, ਉਹਨੇ ਆਪਣੇ ਘਰ ਅੱਜ ਸ਼ਾਮ ਆਪ ਹੀ ਹਮਲਾ ਕਰਵਾ ਕੇ, ਆ ਗੱਲ ਕਰੀ, ਆਪ ਹੀ ਹਮਲਾ ਕਰਵਾ ਕੇ ਤੇ ਉਸ ਤੋਂ ਬਾਅਦ ਸਾਰੇ ਮੁੰਡੇ ਲੈ ਕੇ ਸਾਡੇ ਘਰ ਆ ਗਏ। ਆਪਣੇ ਭਰਾ ਨੂੰ ਉਹਨੇ ਭੇਜਿਆ ਸਣੀ ਖੋਸਲੇ ਨੂੰ ਅੱਗੇ, ਗਰਾਊਂਡ 'ਤੇ ਸਾਰੇ ਖੜੇ ਸੀਗੇ, ਘੱਟੋ ਘੱਟ 30-35 ਜਣੇ।
ਹੈ ਤੁਹਾਡੇ ਕੋਲ?
ਹੈਗੀ ਭਾਜੀ, ਹੈਗੀ, ਮੇਰੇ ਕੋਲ ਫੋਨ ਦੇ ਵਿੱਚ ਹੈਗੀ ਆ ਭਾਜੀ।
ਕੀ ਨੰਬਰ ਕੀ FIR number ਕੀ?
FIR number ਹੈਗਾ ਮੈਨੂੰ ਫੋਨ ਦੇ।
ਆਟੋ ਭਾਜੀ ਕਿਹਨੇ ਮਾਰਿਆ ਸੀਗਾ?
ਸਣੀ ਖੋਸਲੇ ਨੇ ਭਾਜੀ।
ਤੇ ਅੱਜ ਫਿਰ ਸੰਨੀ ਖੋਸਲਾ ਹੀ ਆਇਆ ਸੀਗਾ?
3 ਦਿਨ ਪਹਿਲਾਂ ਭਾਜੀ।
ਅੱਛਾ, 3 ਦਿਨ ਪਹਿਲੇ ਭਾਜੀ।
ਅੱਜ ਵੀ ਸੰਨੀ ਖੋਸਲਾ ਹੀ ਆਇਆ ਤੁਹਾਡੇ ਮੁਹੱਲੇ?
ਖੋਸਲਾ ਹੀ ਆਇਆ ਅੱਜ ਵੀ ਭਾਜੀ, ਉਹਦੀ ਮੇਰੇ ਕੋਲ ਸੀਸੀਟੀਵੀ ਉਹ
ਲੜਾਈ ਦਾ ਕਾਰਨ ਕੀ ਸੀਗਾ ਮੁੱਦਾ, ਮੇਨ ਕਾਰਨ?
ਲੜਾਈ ਦਾ ਕਾਰਨ ਕੁਛ ਨਹੀਂ ਹੈਗਾ ਭਾਜੀ, ਇਹਨਾਂ ਦਾ ਭਰਾ ਵਾ ਰਾਹੁਲ ਖੋਸਲਾ, ਠੀਕ ਆ ਜੀ। ਉਹਨੇ ਉਹ ਸਾਡੇ ਬਾਰੇ ਲੋਕਾਂ ਕੋਲ ਗਲਤ ਗੱਲਾਂ ਕਰਦਾ ਸੀ। ਇਹਨੂੰ ਇਹੀ ਪੁੱਛਿਆ ਕਿ ਤੂੰ ਸਾਡੇ ਬਾਰੇ ਇੰਨੀਆਂ ਗੱਲਾਂ ਕਿਉਂ ਕਰਦਾ? ਅੱਗੇ ਉਹ ਆਕੜਨ ਲੱਗ ਪਿਆ ਕਿ ਮੈਂ ਇੰਨੀ ਗੱਲ ਕਹੀ ਆ, ਕਰ ਲੋ ਕੀ ਕਹਿਣਾ। ਛੋਟੇ ਭਰਾ ਦੇ ਹੱਥੀ ਪੈ ਗਿਆ, ਜਵੇਸ਼ ਪੁੱਛਣ ਗਿਆ ਵਾ।
ਸਾਰੇ ਕੰਮ ਕੀ ਕਰਦੇ ਨੇ?
ਇਹਨਾਂ ਦਾ ਕੰਮ ਤਾਂ ਭਾਜੀ ਕੁਛ ਨਹੀਂ ਹੈਗਾ, ਵਾਈਟ ਵੂਈਟ ਹੀ ਵੇਚਦੇ ਆ, ਹੋਰ ਕੀ ਕਰਨਾ ਇਹਨਾਂ ਨੇ। ਸੰਸਥਾ ਬਣਾਈ ਹੋਈ ਆ, ਸੰਸਥਾ ਦੇ ਨਾਂ ਤੇ ਕਾਲੇ ਧੰਦੇ ਕਰਦੇ ਆ। ਆ ਭਾਜੀ FIR number ਆ 0069।
ਜੀ ਸਰ, ਇਹ ਕਿਹੜੇ ਥਾਣੇ ਵਿੱਚ ਜਿਹੜਾ ਪਰਚਾ ਦਰਜ ਹੋਇਆ?
3 ਨੰਬਰ ਭਾਜੀ।
ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀ ਕੀਤੀ ਗਈ ਹੈ?
ਭਾਜੀ, ਇਹ ਪੁਲਿਸ ਵੱਲੋਂ ਚਲੋ ਅਸੀਂ ਪਹਿਲਾਂ ਤਾਂ ਧੰਨ ਸ਼ੁਕਰਗੁਜ਼ਾਰ ਆ ਕਿ FIR ਦਰਜ ਕੀਤੀ ਗਈ ਆ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਹਦੇ ਕਾਰਨ ਅੱਜ ਫਿਰ ਸਾਡੇ ਘਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਸਾਡੇ ਸਾਰੇ ਰਿਸ਼ਤੇਦਾਰ ਮੌਜੂਦ ਸੀਗੇ, ਕੋਈ ਵੀ ਅਣਸੁਖਾਵੀ ਘਟਨਾ ਭਾਜੀ ਵਾਪਰ ਸਕਦੀ ਸੀ।
ਇਹ ਕਦੋਂ ਦੀ ਘਟਨਾ ਵੀ, ਕਦੋਂ ਆਏ ਸੀ?
ਭਾਜੀ, ਆ ਘੱਟੋ ਘੱਟ ਮੇਰਾ ਖਿਆਲ ਅੱਧਾ ਘੰਟਾ ਪਹਿਲਾਂ ਦੀ ਘਟਨਾ ਵਾ। ਅਸੀਂ ਆਪਣੇ ਬੂਹੇ ਲਾ ਕੇ ਭਾਜੀ ਜਾਨ ਬਚਾਈ ਆ।
ਕਿੰਨੇ ਕੁ ਵਿਅਕਤੀ ਆਏ ਸਰ, ਕਿੰਨੇ ਕੁ ਵਿਅਕਤੀ ਸੀਗੇ ਜੀ?
ਸਣੀ ਖੋਸਲਾ ਜਿਹਦੇ ਹੀ ਸਾਡੇ ਕੋਲ ਅਸੀਂ ਫੋਨ 'ਚ ਵੀਡੀਓ ਬਣਾਈ ਆ, ਮੌਜੂਦਾ ਉਹ ਸੀਗਾ, ਬਾਕੀ ਬਾਹਰ 30 ਤੋਂ 35 ਜਣੇ ਹਥਿਆਰ ਲੈ ਕੇ ਖੜੇ ਸੀਗੇ ਠੰਡੇ।
ਵੀਡੀਓ ਦਿਖਾ ਸਕਦੇ ਵੀਡੀਓ?
ਕੋਈ ਵੀਡੀਓ ਹੈਗੀ ਤੁਹਾਡੇ ਕੋਲ ਜਦੋਂ ਆਏ ਸੀ ਇੱਥੇ?
ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀਗਾ ਮੈਂ, ਉਹਨਾਂ ਨੂੰ ਮੈਂ ਕਿਹਾ ਸਰ ਇੱਦਾਂ ਇੱਦਾਂ ਬੰਦੇ ਅੱਜ ਫੇਰ ਪੈ ਗਏ ਆ, ਮੈਂ ਸਾਹਿਲ ਗਿੱਲ ਬੋਲ ਰਿਹਾ। ਅੱਗੇ ਉਹ ਮੈਨੂੰ ਜਵਾਬ ਦਿੱਤਾ ਕਿ ਮੈਂ ਪੁਲਿਸ ਭੇਜਤੀ ਆ, ਸਾਡੇ ਕੋਲ ਹਾਲੇ ਤੱਕ ਕੋਈ ਪੁਲਿਸ ਵਾਲਾ ਨਹੀਂ ਆਇਆ। ਠੀਕ ਆ ਜੀ, ਮੈਨੂੰ ਕਹਿ ਰਹੇ ਸ਼ਾਂਤੀ ਰੱਖੋ। ਮੈਂ ਕਿਹਾ ਸਰ ਤੁਸੀਂ ਉਦੋਂ ਭੇਜੋਗੇ ਜਦੋਂ ਸਾਡੇ ਨਾਲ ਬਾਹਰ ਟੁੱਕ ਦੁਬਾਰਾ ਹੋ ਜਾਊਗੀ, ਜਾਂ ਮੈਂ ਕਿਹਾ ਤੁਸੀਂ ਅਜੇ ਖੋਸਲੇ ਦਾ ਪੱਖ ਪੂਰ ਰਹੇ ਆ, ਸਾਨੂੰ ਤਾਂ ਦੱਸ ਦਿਓ। ਇੰਨੀ ਸੁਣ ਕੇ ਉਹਨਾਂ ਨੇ ਫੋਨ ਕੱਟਤਾ।
ਪਰ ਕਿਤੇ ਨਾ ਕਿਤੇ ਦੇਖੋ ਜੀ, ਤੁਸੀਂ ਕਹਿੰਦੇ ਕਿ FIR ਵੀ ਦਰਜ ਹੋ ਗਈ ਹੈ।
ਹਾਂਜੀ।
ਠੀਕ ਹੈ, ਜੇ ਪੁਲਿਸ ਨੇ FIR ਦਰਜ ਕੀਤੀ ਹੈ, ਤੇ ਪੁਲਿਸ ਨੇ ਕੁਝ ਜਾਂਚ ਪੜਤਾਲ ਕਰਕੇ FIR ਦਰਜ ਕੀਤੀ ਹੈ।
ਬਿਲਕੁਲ ਬਿਲਕੁਲ ਸਰ, MLR report ਲੱਗੀ ਆ, ਨਾਲ ਮਣਕਾ ਫ੍ਰੈਕਚਰ ਆ। ਠੀਕ ਆ ਜੀ, ਫਿਰ ਵੀ ਦੇਖੋ ਕੱਲ ਰਾਤ ਦੀ 11 ਵਜੇ ਦੀ FIR ਦਰਜ ਆ।
ਤੁਸੀਂ ਕਹਿੰਦੇ ਪੁਲਿਸ ਸਮਾਂ ਦੇ ਰਹੀ ਉਹਨਾਂ ਨੂੰ?
ਓਬਵੀਅਸ ਭਾਜੀ, ਸਮਾਂ ਦੇ ਰਹੀ ਕਿ ਸਾਡਾ ਕੋਈ ਨੁਕਸਾਨ ਕਰਨ ਉਹ। ਠੀਕ ਆ ਜੀ, ਕੱਲ ਰਾਤ 11 ਵਜੇ ਦੀ FIR ਦਰਜ ਆ, ਹਾਲੇ ਤੱਕ ਭਾਜੀ ਉਹਨਾਂ ਨੂੰ ਅਰੈਸਟ ਨਹੀਂ ਪਈ।
ਜੀ।
ਹਾਂਜੀ।
ਤੇ ਕਿੰਨੇ ਵਿਅਕਤੀ ਸਰ ਇਹਦੇ ਵਿੱਚ ਨਾਮਜ਼ਦ ਨੇ?
ਦੇਖੋ ਭਾਜੀ,
ਇਹਦੇ ਵਿੱਚ ਪੰਜ ਬੰਦੇ ਨਾਮਜ਼ਦ ਆ ਜੀ। ਆਹ ਦੇਖੋ ਸੰਨੀ ਖੋਸਲਾ ਜਿਹੜਾ ਆ ਕੇ ਬੜਕਾ ਮਾਰ ਕੇ ਗਿਆ ਵਾ,
ਦਿਖਾ ਦਿਓ ਭਾਈ ਸਿੱਧੀ।
ਪੱਟਾਂ ਤੇ ਥਾਪੀਆਂ ਮਾਰ ਕੇ ਗਿਆ ਵਾ ਕਿ ਦੇਖ ਲਾਂਗੇ ਤੁਹਾਨੂੰ।
ਨਾਲ ਸਾਡੇ ਆਂਢੀ ਗੁਆਂਢੀ ਸਾਰੇ ਗਵਾਹ ਆ, ਮਹੱਲੇਦਾਰ ਗਵਾਹ ਆ।
ਤੇ ਭਾਜੀ ਅੱਜ ਕਿੰਨੇ ਜਣੇ ਦੇ ਸੱਟਾਂ ਲੱਗੀਆਂ ਜਿਹੜਾ ਦੱਸਦੇ ਨਾ ਤੁਸੀਂ?
ਭਾਜੀ ਸੱਟਾਂ ਤੋਂ ਤਾਂ ਬਚਾ ਹੀ ਰਿਹਾ ਵਾ। ਅਸੀਂ ਆਪਣਾ ਬੂਹਾ ਲਾ ਲਿਆ ਸੀਗਾ, ਜਿਹਦੇ ਕਰਕੇ ਸਾਡਾ ਬਚਾਅ ਹੋ ਗਿਆ। ਪਿੱਛੇ ਸਾਨੂੰ ਨਹੀਂ ਪਤਾ ਹੋਰ ਕਿੰਨੇ ਬੰਦੇ ਸੀਗੇ, ਉਹ ਕੱਲਾ ਇੱਥੇ ਤੱਕ ਆਇਆ ਵਾ। ਉਸ ਤੋਂ ਬਾਅਦ ਮਹੱਲੇਦਾਰਾਂ ਨੇ ਸਾਨੂੰ ਵੀਡੀਓ ਬਣਾ ਕੇ ਦਿੱਤੀ ਆ।
ਅੱਛਾ, ਮਹੱਲੇ ਵਾਲਿਆਂ ਨੇ ਹੀ ਬਣਾਈ?
ਕਿਵੇਂ ਦੇਖਦੇ ਹੋ, ਚੋਣ ਜਾਬਤਾ ਲੱਗਾ ਹੋਇਆ ਤੇ ਤਾਂ ਵੀ ਸ਼ਰੇਆਮ ਘਰਾਂ ਦੇ ਵਿੱਚ ਵੀ ਰਹਿਣਾ ਬੰਦੇ ਦਾ ਸੇਫ ਨਹੀਂ ਆ।
ਇਹ ਭਾਜੀ ਢਿੱਲੀ ਕਾਰਗੁਜ਼ਾਰੀ ਆ, ਚੋਣ ਜਾਬਤਾ ਇਦਾਂ ਦੇ ਕਾਂਡ ਹੋ ਰਹੇ ਆ, ਕੋਈ ਆਮ ਪਬਲਿਕ ਤਾਂ ਸੇਫ ਹੀ ਨਹੀਂ ਹੈਗੀ। ਪੁਲਿਸ ਦਾ ਕੀ ਕੀ ਰਿਸਪੌਂਸ ਆ ਪੁਲਿਸ ਦਾ?
FIR ਹੋ ਗਈ ਹੈ ਤਾਂ ਪੁਲਿਸ ਨੇ ਹਾਲੇ ਤੱਕ ਅਰੈਸਟ ਕਿਉਂ ਨਹੀਂ ਕੀਤਾ, ਇਹ ਪੁੱਛਿਆ ਸੀ ਉਹਨਾਂ ਨੂੰ?
ਬ੍ਰਦਰ, ਮੈਂ ਸਵੇਰੇ ਵੀ ਥਾਣੇ ਗਿਆ ਸੀ, ਮੈਂ ਕਿਹਾ ਉਹਨਾਂ ਦੇ ਘਰੇ ਰੇਡਾਂ ਕਰੋ, ਠੀਕ ਆ ਜੀ, ਪਰ ਉਹਨਾਂ ਨੇ ਸਾਨੂੰ ਇਹੀ ਕਹਿ ਕੇ ਆਸ਼ਵਾਸਨ ਦੇ ਕੇ ਤੋਰਤਾ ਕਿ ਕੋਈ ਗੱਲ ਨਹੀਂ, ਅਸੀਂ ਇਹਨੂੰ ਨੱਥ ਪਾਵਾਂਗੇ, ਪਰ ਹਾਲੇ ਤੱਕ ਨੱਥ ਨੂੰ ਤਾਂ ਕੀ ਪਾਣੀ ਸੀਗੀ ਉਹਦਾ। ਪੁਲਿਸ ਹੁਣ ਜੋ ਸਾਨੂੰ ਸੁਣਨ ਚ ਆਇਆ, ਬਾਹਰ ਪੁਲਿਸ ਵਾਲੇ ਖੁਦ ਇਹਨਾਂ ਦੇ ਨਾਲ ਖੜੇ ਸੀਗੇ।
ਤੇ ਜੋ ਅੱਜ ਹੋਇਆ, ਮਤਲਬ ਤੁਹਾਡਾ ਜਿਹੜਾ ਧਾਰਮਿਕ ਫੰਕਸ਼ਨ ਹੋ ਰਿਹਾ ਸੀਗਾ ਤੇ ਉਹਦੇ ਵਿੱਚ ਰੁਕਾਵਟ ਪਾਈ ਆ, ਉਹਦੇ ਬਾਰੇ ਤੁਸੀਂ ਕੋਈ ਲਿਖਤੀ ਕੰਪਲੇਂਟ ਦੋਗੇ ਹੁਣ?
ਕੰਪਲੇਂਟ ਤਾਂ ਭਾਜੀ ਦੇਖੋ, ਮੈਂ ਜਿਹੜਾ ਮੁਲਾਜ਼ਮ ਹਾਲੇ ਤੱਕ ਪਹੁੰਚੇ ਨਹੀਂ ਸਾਡੇ ਕੋਲ। ਮੈਂ 112 ਤੇ ਵੀ ਕਾਲ ਕੀਤੀ ਆ, ਪਰ ਹਾਲੇ ਤੱਕ ਮੁਲਾਜ਼ਮ ਨਹੀਂ ਆਏ। ਠੀਕ ਆ ਜੀ, SHO ਦੀ ਰਿਕਾਰਡਿੰਗ ਮੈਂ ਤੁਹਾਨੂੰ ਸੁਣਾਉਣ ਲੱਗਾ, ਕਹਿੰਦਾ ਮੁਲਾਜ਼ਮ ਭੇਜ ਰਿਹਾ, ਹਾਲੇ ਤੱਕ ਮੁਲਾਜ਼ਮ ਨਹੀਂ ਆਏ। 10:30 ਦੀ ਰਿਕਾਰਡਿੰਗ ਆ।
ਮਤਲਬ ਇਹਨੂੰ ਕਿੱਦਾਂ ਦੇ ਦੋਗੇ? 112 ਵਾਲਾ ਵੀ ਕੋਈ ਮੁਲਾਜ਼ਮ ਨਹੀਂ ਆਇਆ ਔਰ ਥਾਣੇ ਤੋਂ ਵੀ ਕੋਈ ਨਹੀਂ ਆਇਆ, ਤੁਸੀਂ ਦੋਵਾਂ ਤੋਂ ਪਾਸੇ ਫੋਨ ਕੀਤਾ।
ਭਾਜੀ ਇਹਦੇ ਲਈ ਤਾਂ ਮੈਂ ਮਾਨਯੋਗ ਸੀਪੀ ਸਾਹਿਬ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਜਿਹੜੇ ਤੁਹਾਡੇ ਅਫਸਰਾਂ ਨੂੰ ਖਿੱਚੋ, ਜੇ ਇਦਾਂ ਦੀ ਕਾਰਗੁਜ਼ਾਰੀ ਆ ਤੇ ਆਮ ਪਬਲਿਕ ਤਾਂ ਸੇਫ ਹੀ ਨਹੀਂ ਹੈਗੀ।
ਤੁਹਾਨੂੰ ਲੱਗਦਾ ਕਿ ਜੇ ਨਹੀਂ ਥਾਣਿਓਂ ਤੁਹਾਡੀ ਜਿਹੜੀ ਕੋਈ ਸੁਣਵਾਈ ਹੁੰਦੀ ਤਾਂ ਉੱਪਰ ਜਿਹੜਾ ਤੁਹਾਨੂੰ ਜਾਣਾ ਪਏਗਾ?
ਬਿਲਕੁਲ, ਅਸੀਂ ਸਵੇਰੇ ਸੀਪੀ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਦੱਸਾਂਗੇ ਸਾਰਾ ਜੋ ਸਾਡੇ ਨਾਲ ਚੱਲਦਾ ਪਿਆ, ਜੋ ਪੁਲਿਸ ਕਰਦੀ ਪਈ ਆ, ਜੂਨੀਅਰ ਅਫਸਰ ਉਹਨਾਂ ਦੇ ਕਰਦੇ ਪਏ ਆ, ਅਸੀਂ ਉਹਨਾਂ ਦੀ ਨੌਲੇਜ ਚ ਲਿਆਵਾਂਗੇ। ਆ SHO ਦੀ ਰਿਕਾਰਡਿੰਗ ਆ, ਸੁਣ ਲਓ ਜੀ ਵਲਡਿੰਗ SHO, SHO ਕੀ ਕਹਿ ਰਹੇ ਜੀ।
ਹੈਲੋ, ਹਾਂਜੀ, ਔਰ ਰੁਕ ਜਾ ਭਾਜੀ, ਦੱਸ।
ਦੁਬਾਰਾ ਤੁਸੀਂ ਇੱਕ ਵਾਰੀ
ਬਈ ਤੁਸੀਂ ਦੱਸ ਦਿਓ ਕੀ ਕਹਿ ਰਹੇ ਸੀ
ਤੁਸੀਂ ਦੁਬਾਰਾ ਇੱਕ ਵਾਰੀ ਫੇਰ ਫੋਨ ਕਰਕੇ ਦੇਖੋ ਉਹਨਾਂ ਨੂੰ ਕੀ ਕਹਿੰਦੇ ਹੋ।
ਬ੍ਰਦਰ, ਮੈਨੂੰ ਇਹੀ ਕਹਿ ਰਹੇ ਸੀ ਐਸਐਚਓ ਸਾਹਿਬ ਕਿ ਮੈਂ ਮੁਲਾਜ਼ਮ ਭੇਜਤੇ ਆ, ਮੈਨੂੰ ਨਹੀਂ ਪਤਾ। ਮੈਂ ਕਿਹਾ ਸਰ, ਤੁਹਾਡੇ ਘਰ ਚੌਂਕੀ ਆ, ਠੀਕ ਆ ਜੀ। ਮੈਂ ਕਿਹਾ ਸਾਡੇ ਘਰ ਚੌਂਕੀ ਆ ਸਰ, ਤੁਸੀਂ ਆ ਕੇ ਮੌਕਾ ਦੇਖੋ, ਬੰਦੇ ਬਾਹਰ ਇੰਨੇ ਖੜੇ ਆ, ਸਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਮੈਨੂੰ ਉਹਨਾਂ ਨੇ ਇਹੀ ਕਿਹਾ ਕਿ ਮੈਂ ਬੰਦੇ ਭੇਜਤੇ ਆ, ਮੈਨੂੰ ਕੁਝ ਨਹੀਂ ਪਤਾ। ਉਸ ਤੋਂ ਬਾਅਦ ਉਹਨਾਂ ਨੇ ਫੋਨ ਕੱਟਤਾ।
ਸਾਡੇ ਮਹੱਲੇਦਾਰ ਵਿਟਨੈਸ ਦੇ ਵਿੱਚ ਗਵਾਹ ਹੈਗੇ ਨੇ ਆਂਢ ਗੁਆਂਢ, ਤੁਸੀਂ ਉਹਨਾਂ ਦੇ ਕੋਲੋਂ ਕਨਫਰਮ ਕਰ ਸਕਦੇ ਆ ਵੀ ਸਾਡੇ ਤੇ ਹਮਲਾ ਹੋਇਆ ਕਿ ਨਹੀਂ। ਸਨੀ ਉਰਫ ਸੰਢੋਲਾ, ਅਜੇ ਖੋਸਲੇ ਦਾ ਛੋਟਾ ਭਰਾ, ਨਸ਼ੇੜੀਆ ਹੈਗਾ, ਉਹ ਸੂਟਾ ਪੀਂਦਾ, ਨਸ਼ੇ ਕਰਦਾ, ਗੋਲੀਆਂ ਖਾਂਦਾ, ਪਤਾ ਨਹੀਂ ਕੀ ਕੀ ਕਰਦਾ।
ਲੋਕਾਂ ਨੂੰ ਕਹਿੰਦੇ ਪਏ ਆ ਕਿ ਅਸੀਂ ਚਾਰੋਂ ਭਰਾ ਬੈੱਡ ਤੇ ਪਾ ਦੇਣੇ ਆ, ਅਸੀਂ ਇਹਨਾਂ ਚੋਂ ਕੋਈ ਤੁਰਨ ਫਿਰਨ ਜੋਗਾ ਨਹੀਂ ਛੱਡਣਾ।
ਮੇਰਾ ਛੋਟਾ
ਇਦਾਂ ਦੀਆਂ ਗੱਲਾਂ, ਧਮਕੀਆਂ ਸਾਨੂੰ ਲੋਕਾਂ ਦੇ ਦਿੰਦੇ ਪਏ ਆ। ਹਾਂਜੀ।
ਧਮਕੀਆਂ ਲਾ ਕੇ ਗਏ ਭਾਜੀ?
ਭਾਜੀ, ਧਮਕੀਆਂ, ਲੋਕਾਂ ਨੂੰ ਸਾਡੇ ਬਾਰੇ ਗੱਲਾਂ ਕਰਦੇ ਪਏ ਆ। ਪਲੱਸ ਹੁਣ ਇੱਥੇ ਸ਼ਰੇਆਮ ਉਹ ਕਹਿ ਕੇ ਗਿਆ ਆ, ਪੱਟਾਂ 'ਤੇ ਥਾਪੀਆਂ ਮਾਰਦੇ, ਕਹਿੰਦਾ ਤੁਹਾਡੇ ਚਾਰਾਂ ਨੂੰ ਬੈੱਡ ਤੇ ਲੰਮਾ ਪਾਣਾ, ਤੁਹਾਡੇ ਚੋਂ ਕੋਈ ਅਸੀਂ ਜਿੰਦਾ ਨਹੀਂ ਛੱਡਣਾ।
ਸਹਿਲ ਜੀ, ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦਿੱਤੀ ਆ ਬੜੀ ਗੱਲ ਨੂੰ ਲੈ ਕੇ?
ਬ੍ਰਦਰ, ਮੈਂ ਦੱਸਦਾ ਪਿਆ ਕਿ ਐਸਐਚਓ ਸਾਹਿਬ ਨੂੰ ਮੌਕੇ ਤੇ ਫੋਨ ਕੀਤਾ ਸੀ ਜਦੋਂ ਉਹ ਬਾਹਰ ਖੜੇ ਸੀਗੇ ਅੰਦਰ ਘਰ ਦੇ ਅਸੀਂ ਵੜ ਕੇ, ਪਰ ਐਸਐਚਓ ਸਾਹਿਬ ਨੇ ਮੈਨੂੰ ਇਹੀ ਕਿਹਾ ਕਿ ਅਸੀਂ ਮੁਲਾਜ਼ਮ ਭੇਜ ਰਹੇ ਆ, ਪਰ ਮੁਲਾਜ਼ਮ ਕੋਈ ਨਹੀਂ ਆਇਆ ਜੀ।
ਇਹਨੂੰ ਕਿਵੇਂ ਦੇਖਦੇ ਹੋ ਕਿ ਘਰ ਦੇ ਵਿੱਚ ਹੀ ਜੇ ਜਨਤਾ ਸੇਫ ਨਹੀਂ ਹੈਗੀ, ਬਾਹਰ ਕਿੱਦਾਂ ਘੁੰਮ ਸਕਦੇ ਲੋਕ? ਕਿ ਜੇ ਆਪਣਾ ਸਭ ਤੋਂ ਜ਼ਿਆਦਾ ਸੇਫ ਆਪਣਾ ਘਰ ਹੁੰਦਾ, ਜੇ ਅਸੀਂ ਘਰ 'ਚ ਹੀ ਸੇਫ ਨਹੀਂ ਹੈਗੇ ਤੇ ਫੇਰ ਬਾਹਰ ਕਿੱਦਾਂ ਸੇਫ ਹੋਵਾਂਗੇ?
ਬ੍ਰਦਰ, ਇਹ ਦਹਿਸ਼ਤਗਰਦੀ ਦਾ ਮਾਹੌਲ ਆ। ਜਿਹੜੇ ਇਦਾਂ ਦੀ ਸੰਸਥਾ ਬਣਾ ਕੇ ਦੋ ਨੰਬਰ ਦਾ ਕੰਮ ਕਰਦੇ ਆ ਤੇ ਦਹਿਸ਼ਤ ਫੈਲਾ ਰਹੇ ਆ ਸ਼ਹਿਰ 'ਚ, ਗੁੰਡਾਗਰਦੀ ਕਰ ਰਹੇ ਆ, ਇਹ ਜਦ ਤੱਕ ਪੁਲਿਸ ਇਹਨਾਂ ਨੂੰ ਨੱਥ ਨਹੀਂ ਪਾਉਂਦੀ ਤਾਂ ਕੋਈ ਵੀ ਆਪਣੇ ਘਰ 'ਚ ਸੇਫ ਨਹੀਂ ਹੈਗਾ, ਕੋਈ ਵੀ ਆਮ ਬੰਦਾ ਹੋ ਸਕਦਾ। ਅੱਜ ਸਾਡੇ ਨਾਲ ਘਟਨਾ ਵਾਪਰੀ ਆ, ਕੱਲ ਨੂੰ ਕਿਸੇ ਨਾਲ ਵੀ ਵਾਪਰ ਸਕਦੀ ਆ। ਬਾਕੀ ਤੁਸੀਂ ਦੇਖ ਸਕਦੇ ਭਾਈ ਅੰਦਰ ਜਾ ਕੇ, ਜੇ ਸ਼ੋਟ ਵਗੈਰਾ ਲੈਣੇ, ਸਾਡੇ ਘਰ ਚੌਂਕੀ ਚੱਲਦੀ ਪਈ ਆ। ਬਾਕੀ ਇਹਨੇ ਜਿਹੜਾ ਆਪਣੇ ਘਰ ਹਮਲਾ ਕਰਾਇਆ, ਉਹਨਾਂ ਸਾਡਾ ਕੋਈ ਲੈਣ ਦੇਣ ਨਹੀਂ, ਸਾਡੀਆਂ ਲੋਕੇਸ਼ਨਾਂ ਪੁਲਿਸ ਚੱਕ ਲਵੇ, ਅਸੀਂ ਆਪਣੇ ਘਰ ਬੈਠੇ ਆ, ਠੀਕ ਆ ਜੀ। ਇਹਦਾ ਘਰ ਹੈਗਾ ਬਾਹਰ ਰੋਡ ਤੇ, ਠੀਕ ਆ ਜੀ। ਬਾਹਰ ਕੈਮਰੇ ਵੀ ਲੱਗੇ ਆ, ਪੁਲਿਸ ਲੋਕੇਸ਼ਨਾਂ ਚੱਕੇ ਸਾਡੀਆਂ। ਜੇ ਅਸੀਂ ਉਸ ਲੋਕੇਸ਼ਨਾਂ ਦੋਸ਼ੀ ਪਾਏ ਜਾਂਦੇ ਆ, ਸਾਡੇ ਉੱਤੇ ਕਾਨੂੰਨੀ ਕਾਰਵਾਈ। ਜੇਕਰ ਇਹ ਝੂਠਾ ਨਿਕਲਦਾ ਹੈ ਤੇ ਇੱਥੇ 420 ਦਾ ਪਰਚਾ ਇੱਕ ਹੋਰ ਦਿੱਤਾ ਜਾਵੇ।
ਬਿਲਕੁਲ ਜੀ, ਸਰ, ਬੇਨਤੀ ਮੇਰੀ ਹੋਰ ਆ ਮੀਡੀਆ ਅੱਗੇ ਬਈ ਸੀਐਮ ਸਾਹਿਬ ਭਗਵੰਤ ਮਾਨ ਜੀ ਜਲੰਧਰ ਦੇ ਵਿੱਚ ਠਹਿਰੇ ਹੋਏ ਨੇ ਤੇ ਅਗਰ ਸਾਡੀ ਕੋਈ ਕਾਰਵਾਈ ਨਾ ਹੋਈ ਤੇ ਅਸੀਂ
ਤਸਵੀਰਾਂ ਤੁਹਾਨੂੰ ਜਿਹੜੀਆਂ
ਬਿਲਕੁਲ ਦੱਸੀਏ ਘਰ
ਸੋ ਲਾਈਵ ਤਸਵੀਰਾਂ ਤੁਹਾਨੂੰ ਸਾਂਝੇ ਕਰੇ ਚ ਰਿਸ਼ੀ ਨਗਰ ਤੋਂ ਤੁਹਾਨੂੰ ਦੱਸ ਦਈਏ ਕਿ ਰਿਸ਼ੀ ਨਗਰ ਮਹੱਲੇ 'ਚ 2 ਦਿਨ ਪਹਿਲਾਂ ਜਿਹੜਾ ਇੱਕ ਲੜਾਈ ਝਗੜਾ ਮਾਮਲਾ ਸਾਹਮਣੇ ਆਇਆ ਸੀਗਾ, ਉਸ ਤੁਹਾਨੂੰ ਦੱਸ ਦਈਏ ਕਿ ਜੋ।